ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 112ਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਤੁਹਾਨੂੰ ਅਸੀਂ ਗੁਰਮੁਖੀ ਦਸਤਾਰ ਸਿੰਗਲ ਵਟਾਂ ਵਾਲੀ ਸਜਾ ਕੇ ਦਿਖਾਵਾਂਗੇ। ਪਹਿਲੀ ਵਾਰ ਅਪਲੋਡ ਕੀਤੀ ਹੈ ਵੀਡੀਓ, ਇਸ ਲਈ ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ। ਸਭ ਤੋਂ ਪਹਿਲਾਂ ਗਿੱਲੀ ਕਰਕੇ ਇਸ ਤਰੀਕੇ ਨਾਲ ਦੋਹਰੀ ਕਰਨ ਤੋਂ ਬਾਅਦ ਚੋਂ ਪੂਣੀ ਕਰ ਲੈਣੀ ਹੈ ਦਸਤਾਰ ਦੀ। ਵੱਟ ਪਾ ਕੇ ਖੱਬੇ ਪਾਸੇ ਜੂੜਾ ਸਾਹਿਬ ਕਰਕੇ ਨਾਲ ਐਕਸਟਰਾ ਬੇਸ ਰੱਖ ਕੇ ਤੁਸੀਂ ਪਟਕੇ ਨੂੰ ਸਜਾ ਲੈਣਾ ਹੈ। ਦੋਹਰਾ ਕਰਨ ਤੋਂ ਬਾਅਦ ਚੋਂ ਲੜ ਨੂੰ ਇਸ ਜਗ੍ਹਾ ਤੇ ਫਸਾ ਕੇ ਤੁਸੀਂ ਪਹਿਲੇ ਲੜ ਨੂੰ ਰੱਖਣਾ ਹੈ, ਲੜਾਂ ਦੇ ਵਿੱਚ ਵੱਟ ਪਾ ਕੇ ਰੱਖਣਾ। ਨਾਲ ਦੀ ਨਾਲ ਕੰਨੀਆਂ ਨੂੰ ਬਰਾਬਰ ਕਰਕੇ ਇਸ ਤਰੀਕੇ ਨਾਲ ਪਿੰਚ ਕਰਕੇ ਤੁਸੀਂ ਪਿਛਲੇ ਹਿੱਸੇ ਤੱਕ ਸਿੱਧੇ ਸਿੱਧੇ ਵੱਟ ਪਾ ਕੇ ਰੱਖਣੇ ਨੇ। ਦਸਤਾਰ ਤੁਹਾਡੀ ਗੋਲ ਸ਼ੇਪ ਦੇ ਵਿੱਚ ਹੋਣੀ ਚਾਹੀਦੀ ਹੈ ਦੋਨਾਂ ਹਿੱਸਿਆਂ ਤੋਂ। ਵੱਟ ਪਾਉਣ ਤੋਂ ਬਾਅਦ ਚੋਂ ਦਸਤਾਰ ਨੂੰ ਥੋੜ੍ਹਾ ਜਿਹਾ ਦੱਬਾਂਗੇ। ਦੇਖੋ, ਪੂਣੀ ਆਪਾਂ ਉਸੇ ਢੰਗ ਨਾਲ ਹੀ ਕਰਨੀ ਹੈ, ਨਾਲ ਦੀ ਨਾਲ ਪੇਚਾਂ ਦੀ ਦੋਨੋਂ ਪੱਲੇ ਬਰਾਬਰ ਕਰਕੇ ਜਦੋਂ ਅਖੀਰਲੇ ਪੱਲੇ ਨੂੰ ਲਾਉਂਗੇ ਤਾਂ ਇਹਦੇ ਵਿੱਚ ਵੀ ਵੱਟ ਪਾ ਕੇ ਸਿੱਧਾ ਅੰਦਰ ਨੂੰ ਕਰ ਦੇਣਾ ਹੈ। ਉੱਪਰੋਂ ਜੀ ਪੱਲੇ ਖਿੱਚ ਕੇ ਅਸੀਂ ਇਸ ਤਰੀਕੇ ਨਾਲ ਇਹਨਾਂ ਦੇ ਵਿੱਚ ਵੱਟ ਪਾ ਲੈਣੇ ਨੇ। ਬਰੀਕ ਬਰੀਕ ਵੱਟ ਸਲਾਈ ਨਾਲ ਵੀ ਪਾ ਸਕਦੇ ਹੋ ਤੁਸੀਂ। ਉੱਪਰਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਚੰਗੀ ਤਰ੍ਹਾਂ ਦੋਨਾਂ ਹਿੱਸਿਆਂ ਤੋਂ ਢੱਕ ਲਵਾਂਗੇ। ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ, ਉੱਥੋਂ ਪੂਣੀ, ਬੇਸ ਅਤੇ ਦਸਤਾਰ ਨੂੰ ਬੜੇ ਹੀ ਸੌਖੇ ਤਰੀਕੇ ਨਾਲ ਸਜਾਉਣ ਦਾ ਢੰਗ ਦੱਸਿਆ ਹੋਇਆ ਹੈ। ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਦੁਬਾਰਾ ਦੇਖਣ ਲਈ ਵੀਡੀਓ ਨੂੰ ਸੇਵ ਕਰੋ ਤੇ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।